ਕਿ ਜਦੋਂ ਸਿਮਰਨਜੀਤ ਸਿੰਘ mann ਨੂੰ ਇੱਕ ਪੱਤਰਕਾਰ ਦੁਆਰਾ ਪੁੱਛਿਆ ਜਾਂਦਾ ਹੈ ਕਿ ਜੋ ਤੁਹਾਨੂੰ ਜਿੱਤ ਮਿਲੀ ਸੀ ਸੰਗਰੂਰ ਦੇ ਵਿੱਚ, ਉਸ ਦੇ ਪਿੱਛੇ ਦੀਪ sidhu ਅਤੇ sidhu ਮੂਸੇਵਾਲਾ ਦਾ ਹੱਥ ਸੀ, ਇਸ ਨੂੰ ਲੈ ਕੇ ਸਿਮਰਨਜੀਤ ਸਿੰਘ mann ਸਾਫ਼ ਇਨ- ਇਨਕਾਰ ਕਰ ਦਿੰਦੇ ਨੇ ਕਿ ਨਹੀਂ, ਇਹ ਉਹਨਾਂ ਦੋਨਾਂ ਕਰਕੇ ਨਹੀਂ, ਇਹ ਉਹਨਾਂ ਦੀ ਖੁਦ ਦੀ ਆਪਣੀ ਜਿੱਤ ਹੈ। ਕਿਵੇਂ ਦੇਖਦੇ ਹੋ ਉਹਨਾਂ ਦੇ ਇਹ ਬਿਆਨ ਨੂੰ ਜੋ ਦੀਪ sidhu ਅਤੇ ਮੂਸੇਵਾਲਾ ਨੂੰ ਲੈ ਕੇ ਸਾਹਮਣੇ ਆਇਆ?
ਵੀਡੀਓ ਜਿਹੜੀ ਹੈ ਨਾ ਵਾਇਰਲ ਹੋ ਰਹੀ ਹੈ ਵੋਟਾਂ ਤੋਂ ਬਾਅਦ, ਬੇਸ਼ੱਕ ਇਹ ਜਿਹੜਾ ਕਲਿੱਪ ਹੈ ਉਹ ਵੋਟਾਂ ਤੋਂ ਪਹਿਲਾਂ ਕਿਸੇ ਪੱਤਰਕਾਰ ਵੱਲੋਂ ਸਰਦਾਰ ਸਿਮਰਨਜੀਤ ਸਿੰਘ mann ਹੋਰਾਂ ਦੇ ਨਾਲ ਕੀਤੀ ਗਈ ਇੰਟਰਵਿਊ ਦਾ, ਜਿਹਦੇ ਵਿੱਚ ਪੱਤਰਕਾਰ ਬੜੇ ਸਿੱਧੇ ਜਿਹੇ ਲਫ਼ਜ਼ਾਂ ਦੇ ਵਿੱਚ ਪੁੱਛਦਾ ਹੈ ਕਿ ਕੀ ਮੰਨਦੇ ਹੋ ਕਿ ਦੀਪ sidhu ਦਾ ਰੋਲ ਤੁਹਾਡੀ ਜਿੱਤ ਦੇ ਵਿੱਚ ਅਤੇ sidhu ਮੂਸੇਵਾਲੇ ਦਾ ਉਸੇ ਸਮੇਂ ਦੇ ਵਿੱਚ ਕਤਲ ਹੋ ਜਾਣਾ, ਕੀ ਇਹਨੂੰ ਮੰਨਦੇ ਹੋ ਤੁਹਾਡੀ ਜਿੱਤ ਦਾ ਕਾਰਨ? ਤਾਂ mann ਸਾਹਿਬ ਸਿੱਧਾ ਹੀ ਗੱਲ ਤੋਂ ਨਾ ਕਰ ਦਿੰਦੇ ਆ। ਉਹ ਕਹਿੰਦੇ ਕਿ ਨਹੀਂ, ਉਹਨਾਂ ਦੀ ਇਮਦਾਦ ਦੇ ਨਾਲ ਨਹੀਂ, ਸਾਡਾ ਵੀ ਚਾਲੀ ਸਾਲ ਦਾ ਜਿਹੜਾ ਤਜਰਬਾ ਹੈ, ਅਸੀਂ ਵੀ ਚਾਲੀ ਸਾਲ ਤੋਂ ਲੱਗੇ ਹੋਏ ਹਾਂ ਤੇ ਉਹਦੇ ਕਰਕੇ ਸਾਡੀ ਜਿੱਤ ਹੋਈ ਹੈ। ਸੋ ਮੈਨੂੰ ਕਿਤੇ ਨਾ ਕਿਤੇ ਇਹ ਗੱਲਾਂ ਜਿਹੜੀਆਂ ਨੇ ਬਹੁਤ ਸੁਣ ਕੇ mann ਸਾਹਿਬ ਦੇ ਮੂੰਹੋਂ ਦੁੱਖ ਲੱਗਿਆ। ਬਹੁਤ ਵਾਰ ਤੁਸੀਂ ਦੇਖਿਆ ਹੋਣਾ ਕਿ mann ਸਾਹਿਬ ਬਾਰੇ ਗੱਲਾਂ ਜਿਹੜੀਆਂ ਨੇ ਚਰਚਾ ਦੇ ਵਿੱਚ ਰਹਿੰਦੀਆਂ ਕਿ mann ਸਾਹਿਬ ਆਪਣੇ ਪਾਰਟੀ ਦੀ ਜਿਹੜੀ ਅਗਵਾਈ ਹੈ ਉਹ ਕਿਸੇ ਨੂੰ ਸੌਂਪਣ ਲਈ ਤਿਆਰ ਨਹੀਂ ਹੁੰਦੇ। ਇਸੇ ਕਰਕੇ ਸ਼ਾਇਦ ਨੌਜਵਾਨਾਂ ਦੀ ਕਮੀ ਹੈ mann ਸਾਹਿਬ ਦੀ ਪਾਰਟੀ ਦੇ ਵਿੱਚ, ਕਿਉਂਕਿ mann ਸਾਹਿਬ ਨੂੰ ਇੱਕ ਵਾਰ ਪਹਿਲਾਂ ਵੀ ਪੁੱਛਿਆ ਗਿਆ ਸੀ ਕਿ ਤੁਸੀਂ ਦੀਪ sidhu ਵਰਗੇ ਨੌਜਵਾਨ ਨੂੰ ਜੇਕਰ ਪ੍ਰਧਾਨਗੀ ਦੇ ਦਿਓ, ਉਹਨਾਂ ਨੂੰ ਖੁਦ ਦੇ ਦਿਓ ਆਪਣੀ ਪਾਰਟੀ ਦੀ ਅਗਵਾਈ ਕਰਨ ਲਈ ਜਿਹੜਾ ਹੈ ਉਹਨਾਂ ਨੂੰ ਅੱਗੇ ਲੈ ਆਓ, ਤਾਂ ਉਹ ਉਦੋਂ ਵੀ ਇਨਕਾਰੀ ਹੋ ਗਏ। ਸੋ ਹੁਣ ਵੀ ਜਦੋਂ ਉਹਨਾਂ ਨੂੰ ਇਹ ਸਵਾਲ ਪੁੱਛੇ ਜਾਂਦੇ ਆ ਕਿ ਆਖਰ ਕੌਣ ਹੋਏਗਾ ਤੁਹਾਡਾ ਉੱਤਰਾਧਿਕਾਰੀ ਜਾਂ ਫਿਰ ਪਾਰਟੀ ਦਾ ਅਗਲਾ ਮੁਖੀ, ਤਾਂ ਉਹ ਇਸ ਗੱਲ ਤੋਂ ਜਿਹੜਾ ਹੈ ਚੁੱਪ ਵੱਟ ਲੈਂਦੇ ਨੇ ਤੇ ਉਹ ਸ਼ਾਇਦ ਅੰਦਰੋਂ ਅੰਦਰੀ ਇਹ ਵੀ ਮੰਨਿਆ ਜਾਂਦਾ ਹੈ ਕਿ ਉਹਨਾਂ ਦਾ ਜਿਹੜਾ ਦੋਹਤਰਾ ਹੈ ਉਹ ਤਿਆਰੀ ਕਰ ਰਿਹਾ ਕਿ ਉਹ ਆਉਂਦੇ ਸਮੇਂ ਦੇ ਵਿੱਚ ਪਾਰਟੀ ਦੀ ਅਗਵਾਈ ਕਰੇਗਾ। ਪਰ mann ਸਾਹਿਬ ਜਨਤਕ ਤੌਰ ਦੇ ਉੱਤੇ ਇਸ ਗੱਲ ਨੂੰ ਜਿਹੜਾ ਹੈ ਉਹ ਕਦੇ ਮੰਨਦੇ ਨਹੀਂ ਹੈ। ਪਰ ਅੰਦਰੋਂ ਅੰਦਰੀ ਇਹ ਵੀ ਪਤਾ ਲੱਗਦਾ ਕਿ mann ਸਾਹਿਬ ਦਾ ਦੋਹਤਰਾ ਜੋ ਹੈ ਉਹ ਉਹਦੀ ਟ੍ਰੇਨਿੰਗ ਵੀ ਚੱਲ ਰਹੀ ਹੈ, ਉਹ ਸਾਰੀ ਗੱਲਬਾਤ ਜਿਹੜੀ ਹੈ ਕਿ ਕਿਵੇਂ ਉਹਦੇ ਵਿੱਚ ਕੀ ਕੀ ਭਰਿਆ ਜਾਵੇ ਇੱਕ ਵਧੀਆ ਲੀਡਰ ਬਣਾਉਣ ਦੇ ਲਈ। ਸੋ ਸਾਨੂੰ ਕੋਈ ਉਹਦੇ ਵਿੱਚ ਇਤਰਾਜ਼ ਨਹੀਂ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਜਦੋਂ ਅਸੀਂ ਰਵਾਇਤੀ ਪਾਰਟੀਆਂ ਬਾਦਲ ਪਰਿਵਾਰ ਦੀ ਜਦੋਂ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਵਿੱਚ ਵੀ ਇਹੀ ਜਿਹੜੀ ਗੱਲ ਹੈ ਉਹ ਦੇਖਣ ਨੂੰ ਮਿਲਦੀ ਹੈ ਕਿ ਪ੍ਰਕਾਸ਼ ਸਿੰਘ ਬਾਦਲ ਨੇ ਪਹਿਲਾਂ ਆਪਣਾ ਮੁੰਡਾ ਸੁਖਬੀਰ ਸਿੰਘ ਬਾਦਲ ਪਾਰਟੀ ਦਾ ਪ੍ਰਧਾਨ ਬਣਾ ਦਿੱਤਾ, ਉਸ ਤੋਂ ਬਾਅਦ ਆਪਣੀ ਨੂੰਹ ਜਿਹੜੀ ਹੈ ਉਹਨੂੰ ਲੈ ਆਂਦਾ ਪਾਰਟੀ ਦੇ ਵਿੱਚ, ਫਿਰ ਤੀਸਰਾ ਨੰਬਰ ਆਪਣੀ ਨੂੰਹ ਦੇ ਭਰਾ ਯਾਨੀ ਕਿ ਮਜੀਠੀਏ ਨੂੰ ਵੀ ਲੈ ਆਂਦਾ। ਸੋ ਪਰਿਵਾਰਵਾਦ ਦਾ ਉਹਨਾਂ ਦੇ ਉੱਤੇ ਬੜਾ ਵੱਡਾ ਦੋਸ਼ ਲੱਗਦਾ ਰਿਹਾ। ਖੈਰ ਇਹ mann ਸਾਹਿਬ ਦੀ ਆਪਣੀ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਦੀ ਸੋਚ ਹੈ ਕਿ ਜਦੋਂ ਉਹਨਾਂ ਦੇ ਪਰਿਵਾਰਕ ਮੈਂਬਰ ਪਾਰਟੀ ਦੀ ਅਗਵਾਈ ਕਰਨਗੇ ਤਾਂ ਫਿਰ ਲੋਕ ਕਿਵੇਂ ਉਹਨਾਂ ਨੂੰ ਰਿਐਕਟ ਕਰਨਗੇ। ਪਰ ਗੱਲ ਸਾਡਾ ਦੁੱਖ ਇਸ ਗੱਲ ਦਾ ਮੌਕੇ ਦੇ ਉੱਤੇ ਕਿ ਦੀਪ sidhu ਨੇ ਜਿਹੜੀ ਹਨੇਰੀ ਉਸ ਸਮੇਂ ਚੋਣਾਂ ਦੌਰਾਨ ਲਿਆਂਦੀ ਉਹ ਪਹਿਲਾਂ ਕਦੇ ਵੀ ਨਹੀਂ ਆਈ। mann ਸਾਹਿਬ ਕਹਿੰਦੇ ਆ ਕਿ ਸਾਡਾ ਚਾਲੀ ਸਾਲ ਦਾ ਤਜਰਬਾ ਹੈ, ਅਸੀਂ ਨਹੀਂ ਮੰਨਦੇ ਕਿ ਦੀਪ sidhu ਤੇ sidhu ਮੂਸੇਵਾਲੇ ਦੇ ਕਤਲ ਕਰਕੇ ਸਾਡੀ ਜਿੱਤ ਹੋਈ ਹੈ। ਸੋ mann ਸਾਹਿਬ ਨੂੰ ਇਹ ਵੀ ਸਵਾਲ ਪੁੱਛਣਾ ਬਣਦਾ ਹੈ, ਫਿਰ ਪਿਛਲੇ ਲੰਬੇ ਸਮੇਂ ਤੋਂ ਉਨਾਨਵੇਂ ਤੋਂ ਬਾਅਦ ਤੁਹਾਡੇ ਸਾਰੀ ਪਾਰਟੀ ਦੀਆਂ ਜਿਹੜੀਆਂ ਜ਼ਮਾਨਤਾਂ ਨੇ ਉਹ ਜ਼ਬਤ ਹੁੰਦੀਆਂ ਰਹੀਆਂ, ਭਾਵੇਂ ਕੋਈ ਵੀ ਤੁਹਾਡਾ ਮੈਂਬਰ ਖੜਦਾ ਹੋਵੇ, ਕੋਈ ਇੱਕ ਮੈਂਬਰ ਵੀ ਇਹਨਾਂ ਵੀਹ ਪੱਚੀ ਸਾਲਾਂ ਦੇ ਵਿੱਚ ਜਿੱਤਿਆ ਹੋਵੇ ਤਾਂ ਤੁਸੀਂ ਦੱਸ ਦਿਓ। ਜਿਹੜੀ ਪਾਰਟੀ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਵੇਵ ਬਣੀ ਹੈ ਨਾ, ਉਹ ਦੀਪ sidhu ਕਰਕੇ ਬਣੀ ਹੈ। ਬੇਸ਼ੱਕ ਅਸੀਂ ਇਹ ਨਹੀਂ ਕਹਿੰਦੇ ਜੇ mann ਸਾਹਿਬ ਬਹੁਤ ਬਜ਼ੁਰਗ ਨੇ, ਸਿਆਣੇ ਨੇ, ਬੜੇ ਪੜ੍ਹੇ ਲਿਖੇ ਨੇ, ਪਰ ਇੱਕ ਜਿਹੜਾ ਫੈਕਟਰ ਹੈਗਾ ਜਿਹੜੇ ਜਿਹਦੇ ਕਰਕੇ ਉਹਨਾਂ ਨੂੰ ਵੀ ਪਤਾ ਹੈ ਤੇ ਉਹਨਾਂ ਦੀ ਪਾਰਟੀ ਦੇ ਜਿਹੜੇ ਹੋਰ ਲੋਕ ਨੇ ਉਹਨਾਂ ਨੂੰ ਵੀ ਪਤਾ ਹੈ ਕਿ ਦੀਪ sidhu ਕਰਕੇ ਹੀ mann ਸਾਹਿਬ ਸੰਗਰੂਰ ਤੋਂ ਜਿੱਤਦੇ ਨੇ। ਉਸ ਤੋਂ ਬਾਅਦ sidhu ਮੂਸੇਵਾਲੇ ਦਾ ਬੜਾ ਵੱਡਾ ਰੋਲ ਜਿਹੜਾ ਹੈ ਉਹ ਰਹਿੰਦਾ ਹੈ, ਜਦੋਂ ਆਪਣੇ ਗਾਣਿਆਂ ਦੇ ਵਿੱਚ ਵੀ ਇਹ ਇਹ ਗੱਲ ਦਾ ਜ਼ਿਕਰ ਕਰਦਾ ਕਿ ਤੁਸੀਂ ਇਹਨਾਂ ਨੂੰ ਹਰਾ ਦਿੱਤਾ ਹੈ, ਜਾਂ ਫਿਰ ਉਹ ਉਸ ਤੋਂ ਬਾਅਦ ਇੱਕ ਅਖੀਰਲੀ ਵੀਡੀਓ sidhu ਮੂਸੇਵਾਲੇ ਦੀ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਜਸਕਰਨ ਸਿੰਘ ਕਾਹਨ ਸਿੰਘ ਵਾਲਾ sidhu ਦੇ ਨਾਲ ਬੈਠੇ ਹੋਏ ਨਜ਼ਰ ਆ ਰਹੇ ਨੇ ਤੇ ਉਹ ਗੱਲ ਕਰਵਾ ਰਹੇ ਨੇ mann ਸਾਹਿਬ ਦੇ ਨਾਲ, ਤੇ sidhu ਕਹਿ ਰਿਹਾ ਕਿ mann ਸਾਹਿਬ ਕਦੋਂ ਮਿਲਣ ਆ ਰਹੇ ਹੋ ਮੈਨੂੰ। ਸੋ ਇਹ ਗੱਲ ਦਾ ਜ਼ਿਕਰ mann ਸਾਹਿਬ ਵੀ ਆਪਣੇ ਮੂੰਹੋਂ ਕਰ ਚੁੱਕੇ ਆ ਕਿ sidhu ਮੂਸੇਵਾਲੇ ਨੇ ਇਹ ਗੱਲ ਮੈਨੂੰ ਅਖੀਰਲੀ ਵਾਰ ਫੋਨ ਦੇ ਉੱਤੇ ਕਹੀ ਹੈ। ਹੁਣ ਤੁਹਾਨੂੰ ਮੈਂ ਦੱਸਦਾ mann ਸਾਹਿਬ ਤੇ ਇਹ ਗੱਲ ਤੋਂ ਮੁੱਕਰ ਰਹੇ ਨੇ, ਸੋ ਇਹ ਸ਼ਬਦ ਮੈਨੂੰ ਵਰਤਣੇ ਨਹੀਂ ਚਾਹੀਦੇ, ਪਰ ਇਹ ਗੱਲ ਹੈ ਸੱਚ ਹੈ, ਇਹ ਗੱਲ ਤੋਂ ਸਾਨੂੰ ਦੁੱਖ ਲੱਗਿਆ ਤੇ ਆਪਾਂ ਇਹਦੇ ਉੱਤੇ ਗੱਲ ਵੀ ਕਰਾਂਗੇ, ਕਿਉਂਕਿ ਪਿਛਲੇ ਆਪਾਂ ਤਿੰਨ ਚਾਰ ਸਾਲ ਤੋਂ ਉਹਨਾਂ ਦੀ ਪਾਰਟੀ ਦੇ ਵਾਸਤੇ ਵੀ ਬਹੁਤ ਸਾਰੀਆਂ ਇੰਟਰਵਿਊਜ਼ ਕੀਤੀਆਂ, ਉਹਨਾਂ ਦੇ ਨੁਮਾਇੰਦਿਆਂ ਦੀਆਂ ਇੰਟਰਵਿਊਜ਼ ਕਰਦੇ ਆ ਰਹੇ ਹਾਂ। ਮਤਲਬ ਕਹਿਣ ਦਾ ਵੀ ਸਾਡਾ ਤਾਂ ਕੋਈ ਵਿੱਚ ਲੈਣ ਦੇਣ ਨਹੀਂ ਸੀ, ਜਾਂ ਕੋਈ ਆਪਾਂ ਕੋਈ ਪੈਸਾ ਧੇਲਾ ਲੈ ਕੇ ਇੰਟਰਵਿਊਜ਼ ਕੀਤੀਆਂ ਹੋਣ। ਸਾਨੂੰ ਤਾਂ ਇਹ ਹੈ ਕਿ ਸਿੱਖ ਪੰਥਕ ਪਾਰਟੀ ਹੈ, punjab ਪੱਖੀ ਨੇ, ਸੋ ਇਹਨਾਂ ਨੂੰ ਜਿਹੜੀ ਸਪੇਸ ਦੇਣੀ ਚਾਹੀਦੀ ਆਪਣੇ ਪਲੇਟਫਾਰਮ ਦੇ ਉੱਤੇ। ਸੋ ਬਹੁਤ ਸਾਰੀਆਂ ਇੰਟਰਵਿਊਜ਼ ਆਪਾਂ ਜਿਹੜੀਆਂ ਨੇ ਕੀਤੀਆਂ, ਆਪਣੇ ਕੋਲੋਂ ਤੇਲ ਫੂਕ ਫੂਕ ਕੇ ਆਪਾਂ ਉਹ ਸਾਰਾ ਕੁਝ ਕਰਦੇ ਰਹੇ ਹਾਂ। ਪਰ ਹੁਣ ਜਦੋਂ ਤੁਸੀਂ ਸਾਡੇ ਜਿਹੜੇ ਨੌਜਵਾਨ ਨੇ ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ, ਦੀਪ sidhu ਦੀ ਜਦੋਂ ਗੱਲ ਕਰਦੇ ਆ ਤੇ punjab ਦੇ ਵਿੱਚ ਜਿਹੜਾ ਬਦਲਾਅ ਅੱਜ ਖਡੂਰ ਸਾਹਿਬ ਤੇ ਫਰੀਦਕੋਟ ਦੇ ਵਿੱਚ ਦੇਖਦੇ ਹੋ ਨਾ, ਉਹ ਵੀ ਦੀਪ sidhu ਦੀ ਦੇਣ ਹੈ ਅਤੇ sidhu ਮੂਸੇਵਾਲੇ ਦੀ ਦੇਣ ਹੈ। ਸੋ ਨੌਜਵਾਨਾਂ ਨੂੰ ਐਪਰੀਸ਼ੀਏਟ ਜਿੱਥੇ ਆਪਾਂ ਬਹੁਤ ਵਾਰ ਕਹਿ ਦਿੰਦੇ ਆ ਵੀ ਦੂਸਰੇ ਗਰੁੱਪ ਨੇ ਜਿਹੜੇ ਆਪਾਂ ਕਹਿ ਦਈਏ ਭਾਈ ਦਲਜੀਤ ਸਿੰਘ ਬਿੱਟੂ ਦਾ ਗਰੁੱਪ, ਉਹ ਵੀ ਐਂਟੀ ਰਹੇ sidhu ਦੀਪ sidhu ਦੇ ਤੇ sidhu ਮੂਸੇਵਾਲੇ ਦੀ, ਮਾਫ ਕਰਨਾ ਅੰਮ੍ਰਿਤਪਾਲ ਸਿੰਘ ਦੇ। ਉਸ ਤੋਂ ਬਾਅਦ ਦਲ ਖਾਲਸਾ ਨੇ ਵੀ ਕਦੇ ਹੁੰਗਾਰਾ ਨਹੀਂ ਭਰਿਆ। ਜੇ ਇਹਨਾਂ ਦੇ ਇਹਨਾਂ ਨੇ ਵੀ ਨਹੀਂ ਕੀਤਾ ਤੇ ਅੱਜ mann ਸਾਹਿਬ ਤੇ ਉਹਨਾਂ ਦੇ ਵਿੱਚ ਫਿਰ ਕੀ ਫਰਕ ਹੈ? ਜਿਹੜੇ ਉਹ ਵੀ ਕਹਿੰਦੇ ਰਹੇ ਕਿ ਨਹੀਂ ਜੀ ਇਹ ਬੰਦੇ ਗਲਤ ਨੇ, ਦੀਪ sidhu ਨਹੀਂ ਸਹੀ ਤੇ ਨਾ ਅੰਮ੍ਰਿਤਪਾਲ ਸਹੀ ਹੈ। ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਮਜ਼ਾਕ ਵੀ ਉਡਾਇਆ ਸੀ ਉਸ ਵੇਲੇ। ਸੋ ਫਿਰ ਉਹਨਾਂ 'ਚ ਤੇ ਇਹਨਾਂ 'ਚ ਫਰਕ ਕੀ ਹੈ? ਨੌਜਵਾਨਾਂ ਨੂੰ ਐਪਰੀਸ਼ੀਏਟ ਕਰਨ ਦੀ ਬਜਾਏ ਤੁਸੀਂ ਇਹ ਕਹਿ ਰਹੇ ਹੋ ਕਿ ਨਹੀਂ ਭਈ ਉਹਨਾਂ ਦਾ ਕੋਈ ਹੱਥ ਨਹੀਂ ਇਹਦੇ ਵਿੱਚ, ਉਹਨਾਂ ਨੇ ਆਪਣੀ ਜਾਨ ਦੇ ਦਿੱਤੀ ਹੈ। ਤੁਹਾਨੂੰ ਪਤਾ ਉਹਨਾਂ ਦੀ ਅਖੀਰਲੀ ਤਕਰੀਰ, ਜਿਹੜਾ ਦੀਪ sidhu ਸੀ ਇੱਕ ਹੱਥ ਦੇ ਵਿੱਚ ਝਾੜੂ ਤੇ ਇੱਕ 'ਚ ਕਿਰਪਾਨ ਫੜ ਕੇ ਜਿਹੜੀ ਤਕਰੀਰ ਦਿੱਤੀ ਹੈ ਨਾ, ਉਹਨੇ ਸਾਰਾ ਫੇਰ ਬਦਲ ਕਰ ਦਿੱਤਾ, ਉਹਨੇ ਨੀਂਦਾਂ ਹਰਾਮ ਕਰ ਦਿੱਤੀਆਂ ਸੀ ਸਰਕਾਰਾਂ ਦੀਆਂ ਉਸ ਸਪੀਚ ਨੇ। ਉਹ ਏਡੀ ਵਾਇਰਲ ਹੋ ਗਈ, ਲੋਕਾਂ ਦੇ ਦਿਲਾਂ 'ਚ ਘਰ ਕਰ ਗਈ ਤੇ ਉਸ ਤੋਂ ਬਾਅਦ ਜਿਹੜੇ ਨੇ mann ਸਾਹਿਬ ਜਿੱਤੇ ਨੇ। ਤੇ ਹੁਣ ਜੇ ਦੂਜਾ ਸਵਾਲ ਵੀ ਕਰ ਲਈਏ ਨਾਲੋਂ ਨਾਲ, ਪਹਿਲਾਂ ਤਾਂ ਮੈਂ ਕਰ ਦਿੱਤਾ ਕਿ ਪਿਛਲੇ ਪੱਚੀ ਸਾਲ ਦੇ ਵਿੱਚ ਫਿਰ ਤੁਹਾਡਾ ਤਜਰਬਾ ਕਿੱਥੇ ਗਿਆ ਹੋਇਆ ਸੀ। ਹੁਣ ਅਗਲੀ ਗੱਲ ਕਰ ਲਈਏ, ਜੇ ਇਹ ਕਹਿੰਦੇ ਵੀ ਨਹੀਂ ਉਹਨਾਂ ਕਰਕੇ ਅਸੀਂ ਨਹੀਂ ਜਿੱਤੇ, ਸਾਡਾ ਆਪਣਾ ਤਜਰਬਾ ਹੈ, ਤੇ ਇਸ ਵਾਰੀ ਕੀ ਹੋਇਆ mann ਸਾਹਿਬ? ਇਸ ਵਾਰੀ ਦੀਪ sidhu ਵੀ ਹੈ ਨਹੀਂ ਸੀ ਤੇ ਨਾ sidhu ਮੂਸੇਵਾਲਾ ਸੀ, ਫਿਰ ਤੁਹਾਡਾ ਤਜਰਬਾ ਕਿੱਥੇ ਗਿਆ ਚਾਲੀਆਂ ਸਾਲਾਂ ਦਾ? ਸੋ ਇਹ ਤੁਹਾਡੇ ਤੋਂ ਉਮੀਦ ਨਹੀਂ ਸੀ mann ਸਾਹਿਬ ਕਿ ਤੁਸੀਂ ਇਸ ਤਰ੍ਹਾਂ ਦੇ ਬਿਆਨ ਜਿਹੜੇ ਆ ਉਹ ਦੇ ਸਕਦੇ ਹੋ, ਜਾਂ ਫਿਰ ਆਪਣੇ ਦਿਲ ਦੇ ਵਿੱਚ ਆਪਣੇ ਨੌਜਵਾਨਾਂ ਪ੍ਰਤੀ ਜਿਹੜੀ ਹੈ ਉਹ ਉਹ ਤੁਸੀਂ ਰੱਖਦੇ ਹੋ, ਮਤਲਬ ਥੋੜੀ ਖਾਰ ਰੱਖਦੇ ਹੋ ਕਿ ਨਹੀਂ ਬਈ ਇਹਨਾਂ ਦਾ ਕੋਈ ਲੈਣ ਦੇਣ ਨਹੀਂ ਹੈ, ਇਹ ਤਾਂ ਸਾਡਾ ਤਜਰਬਾ ਹੈ। ਤੁਹਾਡੇ ਕੋਈ ਵੀ ਮੈਂਬਰ ਜਿਹੜਾ ਹੈਗਾ ਉਹ ਕਦੇ ਵੀ ਜਿੱਤਦਾ ਨਹੀਂ ਰਿਹਾ। ਸੋ ਇਹ ਬਹੁਤ ਵੱਡੇ ਫੈਕਟ ਨੇ, ਇਹ ਮੰਨਣਾ ਪਊਗਾ ਆਪਣੇ ਲੀਡਰ ਦੇ ਵਿੱਚ, ਜਿਹੜੇ ਲੀਡਰਸ਼ਿਪ ਦੇ ਵਿੱਚ ਇਹ ਖਾਮੀਆਂ ਵੀ ਹੈਗੀਆਂ, ਇਹ ਇੱਕ ਬੰਦੇ 'ਚ ਨਹੀਂ ਬਹੁਤ ਸਾਰਿਆਂ ਦੇ ਵਿੱਚ ਨੇ।
ਦਲਜੀਤ ਸਿੰਘ
ਨੌਜਵਾਨਾਂ ਨੂੰ ਜੀ ਜੀ
ਜੀ, ਮੇਰਾ ਇੱਕ ਸਵਾਲ ਆ, ਮੈਂ ਕਹਿੰਦਾ ਉਸ ਨਾਲ ਹੀ ਕੰਟੀਨਿਊ ਕਰ ਲਿਓ ਕਿ sidhu ਮੂਸੇਵਾਲੇ ਨਾਲ mann ਸਾਹਿਬ ਦੀ ਨਾਰਾਜ਼ਗੀ ਦਾ ਕਾਰਨ ਵੀ ਚਲੋ ਸਾਹਮਣੇ ਆਉਂਦਾ ਹੈ ਕਿ sidhu ਮੂਸੇਵਾਲੇ ਦੇ ਫਾਦਰ ਨੇ ਜੋ ਉਸੇ ਸੀਟ ਦੇ ਉੱਤੇ ਉਹ ਸੁਖਪਾਲ ਸਿੰਘ ਖਹਿਰਾ ਸਪੋਰਟ ਕਰਦੇ ਪਏ ਸੀਗੇ, ਭਾਵ ਕਿ ਸਿਮਰਨਜੀਤ ਸਿੰਘ mann ਦੇ ਵਿਰੁੱਧ ਸਪੋਰਟ ਕਰਦੇ ਪਏ ਸੀਗੇ।
ਜੀ। ਹੂੰ
ਇਹ ਕਾਰਨ ਚਲੋ ਸਮਝ ਆਉਂਦਾ ਕਿਤੇ ਨਾ ਕਿਤੇ, ਪਰ ਦੀਪ sidhu ਨੂੰ ਲੈ ਕੇ ਮੇਰਾ ਸਵਾਲ ਹੈ ਕਿ ਉਹਦੇ ਨਾਲ ਕਿਉਂ ਨਾਰਾਜ਼ਗੀ ਸਾਹਮਣੇ ਆਈ ਇਦਾਂ ਦੀ ਫਿਰ?
ਹੂੰ ਡੈਫੀਨੇਟਲੀ ਆਹੀ ਤਾਂ ਸਾਡੀ ਸਵਾਲ ਹੈ ਤੇ ਸਾਡਾ ਆਪਾਂ ਕਹਿ ਲਈਏ ਵੀ ਹੁਣ sidhu ਮੂਸੇਵਾਲੇ ਦਾ ਆਪਣਾ ਕਰੈਕਟਰ ਸੀ। sidhu ਮੂਸੇਵਾਲੇ ਨੇ ਜੇ ਤੁਹਾਡੀ ਸਪੋਰਟ ਕੀਤੀ ਹੈ ਤਾਂ ਤੁਹਾਨੂੰ ਇਹ ਨਹੀਂ ਕਿ ਉਹਦੇ ਫਾਦਰ ਜੇ congress ਦੀ ਸਪੋਰਟ ਕਰ ਰਹੇ ਤੇ ਤੁਸੀਂ sidhu ਮੂਸੇਵਾਲੇ ਦਾ ਯੋਗਦਾਨ ਜਿਹੜਾ ਉਹਨੂੰ ਭੰਡ ਦਿਓ, ਇਹ ਨਹੀਂ ਹੁੰਦਾ। ਇੱਕ ਇੱਕ ਮਤਲਬ ਤੁਸੀਂ ਦੇਖੋ ਨਾ, ਕੱਲੇ ਕੱਲੇ ਦੀ ਆਪਣੀ ਕਮਾਈ ਹੈ। ਇਹ ਆਪਣੇ ਧਰਮ ਦੇ ਵਿੱਚ, ਪੰਥ ਦੇ ਵਿੱਚ ਵੀ ਦੇਖ ਲਓ ਨਾ, ਗੁਰੂ ਨਾਨਕ ਸਾਹਿਬ ਦੀ ਜਦੋਂ ਆਪਾਂ ਗੱਲ ਕਰ ਲਏ, ਹੋਰ ਇਹ ਤੋਂ ਵੱਡੀ ਕਿਹੜੀ ਉਦਾਹਰਨ ਦਈਏ? ਉਹਨਾਂ ਨੇ ਆਪਣੇ ਬੱਚੇ ਜਿਹੜੇ ਨੇ ਉਹ ਅੱਗੋਂ ਉਹਨਾਂ ਨੂੰ ਜਿਹੜਾ ਹੈ ਗੁਰਗੱਦੀ ਨਹੀਂ ਸੌਂਪੀ, ਉਹਨਾਂ ਨੇ ਕਿਹਾ ਕਿ ਤੁਹਾਡਾ ਰਸਤਾ ਅਲੱਗ ਤੇ ਮੇਰਾ ਅਲੱਗ। ਹੁਣ ਇਹਦੇ ਵਿੱਚ ਇਹੀ ਚੀਜ਼ਾਂ ਆ ਜਾਂਦੀਆਂ ਸਮੇਂ-ਸਮੇਂ ਦੇ ਉੱਤੇ ਕਿ ਜਿਹੜੇ ਬੰਦੇ ਨੇ ਕੁਝ ਯੋਗ ਯੋਗਦਾਨ ਪਾਇਆ, ਇਹ ਨਹੀਂ ਕਿ ਹੁਣ ਉਹਦਾ ਪਰਿਵਾਰ ਹੀ ਪੂਜੀ ਜਾਓ, ਇਹ ਵੀ ਨਹੀਂ ਹੁੰਦਾ। ਹੁਣ sidhu ਮੂਸੇਵਾਲੇ ਕਰਕੇ ਬਹੁਤ ਸਾਰਾ ਪਿਆਰ ਜਿਹੜਾ ਹੈ ਬਲਕੌਰ ਸਿੰਘ ਨੂੰ ਮਿਲਿਆ, ਪਰ ਬਲਕੌਰ ਸਿੰਘ ਹੋਰੀ ਮੈਨੂੰ ਲੱਗਦਾ ਵੀ ਉਹ ਪਿਆਰ ਜਿਹੜਾ ਹੈ ਉਹ ਹਜਮ ਨਹੀਂ ਕਰ ਪਾ ਰਹੇ, ਸੋ ਉਹ ਐਂਟੀ ਚੱਲ ਰਹੇ ਨੇ। ਖੈਰ ਇਹ ਉਹਨਾਂ ਦੀ ਸੋਚ ਹੈ, ਪਰ ਜਿਹੜੀ ਤੁਸੀਂ ਗੱਲ ਕਹੀ ਹੈ ਕਿ sidhu ਦੀਪ sidhu ਬਾਰੇ ਵੀ ਉਹਨਾਂ ਨੇ ਕਿਉਂ ਇਸ ਤਰ੍ਹਾਂ ਬੋਲਿਆ, ਸੋ ਇਹੀ ਤਾਂ ਮੈਂ ਸਵਾਲ ਪੁੱਛਣਾ ਚਾਹੁੰਦਾ ਹੈ ਕਿ ਭਾਈ ਤੁਸੀਂ ਦੀਪ sidhu ਦਾ ਯੋਗਦਾਨ ਨਹੀਂ ਮੰਨਦੇ ਯਾਰ, ਤੁਸੀਂ ਦੀਪ sidhu ਦਾ ਯੋਗਦਾਨ ਮੰਨਦੇ ਹੀ ਨਹੀਂ। ਉਹਦੀਆਂ ਤਕਰੀਰਾਂ ਨੇ punjab ਬਦਲ ਦਿੱਤਾ ਹੈ ਅੱਜ, ਉਸ ਦੀਆਂ ਕੀਤੀਆਂ ਹੋਈਆਂ ਤਕਰੀਰਾਂ ਦੇ ਕਰਕੇ ਹੀ ਅੱਜ punjab ਦੇ ਵਿੱਚ ਇੱਕ ਵਾਰ ਪੰਥ ਦੀ ਗੱਲ ਚੱਲਣ ਲੱਗੀ ਹੈ, ਨੌਜਵਾਨੀ ਜਿਹੜੀ ਹੈ ਉਹਦੀ ਸੋਚ ਬਦਲ ਗਈ ਹੈ। ਤੁਸੀਂ ਕਿੱਥੇ ਤੁਰੇ ਫਿਰਦੇ ਹੋ? ਤੇ ਮੈਂ ਇਹ ਵੀ ਕਹਿਣਾ ਵੀ ਜੇ ਤੁਹਾਨੂੰ ਲੱਗਦਾ ਵੀ ਨੌਜਵਾਨਾਂ ਨੇ ਨਹੀਂ ਕੁਝ ਕੀਤਾ ਤੇ ਤੁਸੀਂ ਅੱਗੋਂ ਬਾਹਰ ਲਾ ਲਓ, ਤੇ ਫਿਰ ਦੇਖ ਲਾਂਗੇ ਆਪਾਂ ਵੀ ਵੀ ਕਿੰਨੀ ਕੁ ਵਾਰ ਤੁਸੀਂ ਐਮ ਐਲ ਏ ਐਮ ਪੀ ਬਣ ਕੇ ਜਾਂ ਫਿਰ punjab ਦੇ ਵਿੱਚ ਆਪਣੀ ਸਰਕਾਰ ਬਣਾਉਂਦੇ ਹੋ। ਸੋ ਸਾਰਾ ਕੁਝ ਸਾਹਮਣੇ ਹੀ ਹੈ ਨਾ, ਆਉਂਦੇ ਦਿਨਾਂ ਦੇ ਵਿੱਚ, ਆਉਂਦੇ ਸਾਲਾਂ 'ਚ ਇਹ ਵੀ ਪਤਾ ਲੱਗ ਜਾਊਗਾ। ਸੋ ਪਤਾ ਲਾ ਹੀ ਦਿੱਤਾ ਵੈਸੇ ਆ, ਪਤਾ ਤੁਸੀਂ ਦੇਖ ਹੀ ਲਓ, ਕੋਈ ਵੀ ਮੈਂਬਰ ਜਿਹੜਾ ਹੈਗਾ ਉਹ ਨਹੀਂ ਜਿੱਤਦਾ ਸ਼੍ਰੋਮਣੀ ਅਕਾਲੀ ਦਲ ਮੰਨਦਾ, ਕਿਉਂਕਿ ਤੁਸੀਂ ਅਹਿਸਾਨ ਜੇ ਜੇ ਹੋਇਆ, ਮਤਲਬ ਅਸੀਂ ਤਾਂ ਇਹ ਮੰਨਦੇ ਹਾਂ ਐਜ਼ ਮੀਡੀਆ, ਐਜ਼ ਪੱਤਰਕਾਰ ਮੰਨਦੇ ਹਾਂ ਕਿ ਦੀਪ sidhu ਨੇ ਜਿਹੜੀ ਹਨੇਰੀ ਲਿਆਂਦੀ ਹੈ ਉਹਨੇ ਆਪਣੀ ਜਾਨ ਦੇ ਦਿੱਤੀ ਹੈ, ਸੋ ਉਹਦੀ ਜਾਨ ਦੀ ਕੀਮਤ ਵੀ ਤੁਸੀਂ ਨਹੀਂ ਪਾ ਰਹੇ। ਤੁਹਾਨੂੰ ਨਹੀਂ ਪਤਾ ਵੀ ਉਹਨੂੰ ਸ਼ਹੀਦ ਕੀਤਾ ਗਿਆ ਐਕਸੀਡੈਂਟ ਦਾ ਬਹਾਨਾ ਬਣਾ ਕੇ, ਤੇ ਲਾਸਟ ਉਹਦੀ ਸਪੀਚ ਉਹੀ ਸੀ ਜਦੋਂ ਉਹਨੇ ਇੱਕ ਹੱਥ 'ਚ ਝਾੜੂ ਤੇ ਇੱਕ ਇੱਕ ਹੱਥ 'ਚ ਤੁਹਾਡੀ ਕਿਰਪਾਨ ਫੜ ਕੇ ਇਹ ਗੱਲ ਕਹਿਤੀ ਸੀ ਕਿ ਤੁਸੀਂ ਕਿਹਨੂੰ ਚੁਣਨਾ ਹੈ। ਸੋ ਇਹ ਚੀਜ਼ਾਂ ਜਿਹੜੀਆਂ ਨੇ ਆਪਣੇ ਲੀਡਰਾਂ ਨੂੰ ਸਮਝਣੀਆਂ ਪੈਣਗੀਆਂ ਵੀ ਆਪਾਂ ਗੱਦੀਆਂ ਪਿਆਰੀਆਂ ਹੋ ਗਈਆਂ ਸਾਨੂੰ, ਲਓ ਜੀ ਇੱਥੇ ਨਾ ਕੋਈ ਆ ਕੇ ਬਹਿ ਜੇ, ਅਸੀਂ ਭਾਵੇਂ ਨੱਬੇ ਨੱਬੇ ਸਾਲ ਦੇ ਹੋ ਜਾਈਏ ਕਿਸੇ ਨੌਜਵਾਨ ਨੂੰ ਕਮਾਂਡ ਨਹੀਂ ਸੌਂਪਣੀ ਚਾਹੁੰਦੇ। ਹੁਣ ਮੈਂ ਇੱਕ ਹੋਰ ਗੱਲ ਕਰਦਾ, ਜੇਕਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਕਿਉਂਕਿ ਸਾਡਾ ਦਿਲੋਂ ਫਿਰ ਵੀ ਹੈਗਾ ਤੇ ਇਸ ਪਾਰਟੀ ਦੇ ਨਾਲ, ਕਿਉਂਕਿ ਪੰਥਕ ਪਾਰਟੀ ਹੈ ਆਪਣਾ, ਫਿਰ ਵੀ ਆਪਾਂ ਇੱਕ ਸੁਝਾਅ ਇਸ ਵੀਡੀਓ ਰਾਹੀਂ, ਇੱਕ ਆਡੀਓ ਰਾਹੀਂ ਦੇ ਦਿੰਦੇ ਹਾਂ ਕਿ ਜੇ mann ਸਾਹਿਬ ਗੱਦੀ ਦਾ ਮੋਹ ਛੱਡ ਕੇ, ਕੁਰਸੀ ਦਾ ਮੋਹ ਛੱਡ ਕੇ, ਆਪਣੇ ਅਹੁਦੇ ਦਾ ਮੋਹ ਛੱਡ ਕੇ ਅੰਮ੍ਰਿਤਪਾਲ ਸਿੰਘ ਨੂੰ, ਬਣੇ ਹੋਏ ਐਮਪੀ ਨੂੰ ਡਿਕਲੇਅਰ ਕਰ ਦਿਓ ਕਿ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਅਸੀਂ ਤੁਹਾਨੂੰ ਸੌਂਪਦੇ ਹਾਂ, ਤਾਂ ਤੁਸੀਂ ਦੇਖਿਓ ਤੁਹਾਡੀ ਪਾਰਟੀ ਜਿਹੜੀ ਹੈ ਰਾਤੋਂ ਰਾਤ ਤਰੱਕੀ ਕਿੱਦਾਂ ਕਰਦੀ ਤੇ ਕੀ ਰਿਜ਼ਲਟ ਜਿਹੜੇ ਨੇ ਉਹਦੇ ਸਤਾਈ ਦੇ ਵਿੱਚ ਨਿਕਲਦੇ। ਇਹ ਇਹ ਫੈਕਟ ਆ, ਇਹ ਮੇਰੀ ਨੋਟ ਕਰ ਲਿਓ ਗੱਲ, ਇਹਨਾਂ ਨੂੰ ਕੱਟ ਕੇ ਰੱਖ ਲਿਓ। ਜੇਕਰ ਸਰਦਾਰ ਸਿਮਰਨਜੀਤ ਸਿੰਘ mann ਅੱਜ ਛੱਡ ਕੇ ਪੁਰਾਣੀਆਂ ਗਲਤੀਆਂ ਕੀਤੀਆਂ ਹੋਈਆਂ ਆਪਣੀਆਂ ਸਪੀਚਸ ਜਾਂ ਆਪਣੇ ਦਿਲੋਂ ਖਾਰ ਕੱਢ ਕੇ ਇਹ ਗੱਲ ਕਹਿ ਦੇਣ ਕਿ ਅਸੀਂ ਸਰਦਾਰ ਅੰਮ੍ਰਿਤਪਾਲ ਸਿੰਘ ਨੂੰ ਆਪਣੀ ਪਾਰਟੀ ਦਾ ਪ੍ਰਧਾਨ ਬਣਾਉਂਦੇ ਆ, ਤੇ ਮੈਂ ਜ਼ਰੂਰ ਵਿੱਚ ਰਵਾਂਗਾ, ਪਰ ਮੈਂ ਇੱਕ ਆਪਾਂ ਕਹਿ ਦਈਏ ਇੱਕ ਮਾਂ ਪਿਓ ਵਾਂਗੂ ਪਿੱਛੇ ਬਹਿ ਕੇ ਥਾਪੜਾ ਦੇ ਕੇ ਕੰਮ ਕਰਵਾਵਾਂਗਾ। ਸੋ ਦੇਖਿਓ ਪਾਰਟੀ ਦੇ ਜਿਹੜੇ ਬਦਲਦੇ ਦਿਨ, ਜਿਹੜੀਆਂ ਹਾਰਾਂ ਤੁਹਾਨੂੰ ਲੰਬੇ ਸਮੇਂ ਤੋਂ ਮਿਲਦੀਆਂ ਆ ਰਹੀਆਂ, ਤੇ ਸਤਾਈ ਦੇ ਵਿੱਚ ਹੋ ਸਕਦਾ ਕਿ ਤੁਹਾਡੀ ਸਰਕਾਰ ਬਣ ਜਾਏ ਜੇਕਰ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਤੁਸੀਂ ਪਾਰਟੀ ਦਾ ਪ੍ਰਧਾਨ ਬਣਾ ਦਿੰਦੇ ਹੋ। ਇਹ ਫਿਰ ਵੀ ਇੱਕ ਸੁਜੈਸ਼ਨ ਅਸੀਂ ਜਾਂਦੇ ਜਾਂਦੇ ਤੁਹਾਨੂੰ ਦੇ ਚੱਲੇ ਹਾਂ ਜੀ।
ਜੀ ਦਲਜੀਤ ਜੀ, ਮੈਂ ਦੱਸਣਾ ਚਾਹਾਂਗਾ ਕਿ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੋ ਪਟਿਆਲਾ ਤੋਂ ਕੈਂਡੀਡੇਟ ਵੀ ਸੀਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਉਹਨਾਂ ਨੇ ਵੀ ਇੱਕ ਬਿਆਨ ਦਿੱਤਾ ਸੀਗਾ ਕਿ ਦੀਪ sidhu ਨੂੰ ਲੈ ਕੇ ਕਿ ਜੋ ਕੰਮ ਦੀਪ sidhu ਆ ਥੋੜ੍ਹੇ ਸਮੇਂ ਵਿੱਚ ਕਰ ਗਿਆ ਉਹ ਨੌਜਵਾਨ, ਉਹ ਕੰਮ ਪਿਛਲੇ ਲੰਬੇ ਕਈ ਸਾਲਾਂ ਤੋਂ ਆ ਕਹਿ ਲਓ ਕਿ ਪੂਰੀ ਸ਼੍ਰੋਮਣੀ ਅਕਾਲੀ ਦਲ ਜੋ ਅੰਮ੍ਰਿਤਸਰ ਪਾਰਟੀ ਹੈ ਉਹ ਨਹੀਂ ਕਰ ਪਾ ਰਹੀ ਸੀਗੀ। ਇਹ ਖੁਦ ਉਹਨਾਂ ਨੇ ਮੰਨਿਆ ਵੀ ਸੀਗਾ, ਹਾਂ, ਪ੍ਰੋਫੈਸਰ ਮਹਿੰਦਰਪਾਲ ਜੀ ਨੇ।
ਡੈਫੀਨੇਟਲੀ ਡੈਫੀਨੇਟਲੀ ਇਹੀ ਗੱਲ ਹੁੰਦੀ ਹੈ ਜਿਹੜੀ ਗੱਲ ਮੰਨ ਲਈ ਜਾਵੇ। ਹੁਣ ਤੁਹਾਨੂੰ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਟਿੱਚਰਾਂ ਕਰਦੇ ਆ ਰਹੇ ਸੀ ਬਾਦਲ ਹੋਰੀ, ਕਾਂਗਰਸੀਏ, ਦੂਜੇ ਤੀਜੇ, ਤੁਹਾਡੇ ਕੋਲ ਕੋਈ ਚੈਨਲ ਕਦੇ ਇੰਟਰਵਿਊ ਲੈਣ ਨਹੀਂ ਸੀ ਆਉਂਦਾ ਹੁੰਦਾ mann ਸਾਹਿਬ। ਤੁਸੀਂ ਦੇਖਿਆ ਕਿਤੇ ਆਹ ਪਿਛਲੇ ਤਿੰਨ ਕੁ ਸਾਲ ਤੋਂ ਪਹਿਲਾਂ ਕਿਤੇ ਇੰਟਰਵਿਊ ਕੱਢ ਕੇ ਦਿਖਾ ਦਿਓ, ਕੋਈ ਟਾਮੀ ਟਾਮੀ ਇੰਟਰਵਿਊ ਮਿਲੂਗੀ? mann ਸਾਹਿਬ ਦੀ ਇੰਟਰਵਿਊ ਲੈ ਕੇ ਕੋਈ ਚੈਨਲ ਜਿਹੜਾ ਹੈਗਾ ਉਹ ਰਾਜੀ ਨਹੀਂ ਸੀ ਹੁੰਦਾ। ਉਹਨਾਂ ਨੂੰ ਲੱਗਦਾ ਸੀ ਵੀ ਭਾਈ ਇਹਨਾਂ ਦੇ ਦਮ ਨਹੀਂ ਹੈਗਾ ਇੰਟਰਵਿਊ ਦੇ ਵਿੱਚ, ਅਸੀਂ ਕੀ ਕਰਨੀ ਇੰਟਰਵਿਊ ਲੈ ਕੇ। ਪਿਛਲੇ ਤਿੰਨ ਸਾਲ ਤੋਂ mann ਸਾਹਿਬ ਦੀਆਂ ਇੰਟਰਵਿਊਜ਼ ਹੋਣ ਲੱਗੀਆਂ ਤੇ ਚੈਨਲਾਂ ਵਾਲੇ, ਮੀਡੀਆ ਵਾਲੇ ਜਾਂ ਫਿਰ ਸਰਕਾਰੀ ਜਿਹੜੇ ਲੋਕ ਨੇ, ਵਿਰੋਧੀ ਧਿਰ, ਉਹ ਇਹਨਾਂ ਨੂੰ ਸੀਰੀਅਸ ਲੈਣ ਲੱਗੇ ਆ। ਸੋ ਅੱਜ ਇਹ ਗੱਲ ਕਰਕੇ ਇੱਕ ਯੂਥ ਹੋਣ ਦੇ ਨਾਤੇ ਸਾਨੂੰ ਬਹੁਤ ਦੁੱਖ ਪਹੁੰਚਿਆ ਕਿ ਉਹ ਨੌਜਵਾਨ ਜਿਹੜਾ ਤੁਹਾਡੇ ਲਈ ਜਾਨ ਗਵਾ ਗਿਆ, ਜਿਹੜਾ ਇੱਕ ਜਿਹੜਾ ਸਾਡਾ ਉੱਭਰਦਾ ਹੋਇਆ ਗਾਇਕ ਜਿਹਨੇ ਪੂਰੀ ਦੁਨੀਆ ਦੇ ਵਿੱਚ ਪੱਗ ਦੀ ਪਛਾਣ ਬਣਾਈ ਹੈ ਤੇ ਅੱਜ ਦੇਖੋ ਦੁਨੀਆ ਭਰ 'ਚ ਗੱਲਾਂ ਹੁੰਦੀਆਂ, ਤੇ ਉਹਨੇ ਐਸ ਵਾਈ ਐਲ ਦੀ ਗੱਲ ਕੀਤੀ ਹੈ ਤੇ ਸੰਤ ਜਰਨੈਲ ਸਿੰਘ ਦੀ ਗੱਲ ਕੀਤੀ ਹੈ, ਉਹਨੂੰ ਵੀ ਆਪਣੀ ਜਾਨ ਗਵਾਉਣੀ ਪਈ ਹੈ ਤੇ ਤੁਸੀਂ ਉਹਨਾਂ ਨੌਜਵਾਨਾਂ ਦਾ ਅਹਿਸਾਨ ਭੁੱਲੀ ਬੈਠੇ ਹੋ। ਸੋ ਇਹਦੇ ਨਾਲ ਬਹੁਤ ਦੁੱਖ ਪਹੁੰਚਿਆ। ਸੋ ਜੇ ਮੰਨ ਲਓ ਵੀ ਇਹ ਗੱਲ ਤੁਹਾਨੂੰ ਲੱਗਦੀ ਹੋਵੇ ਕਿ ਹਾਂ ਹੈ ਵੀ ਇਹ ਗੱਲ ਨਹੀਂ ਸੀ ਕਰਨੀ ਚਾਹੀਦੀ, ਤਾਂ ਜ਼ਰੂਰ ਜਨਤਕ ਤੌਰ ਦੇ ਉੱਤੇ ਇਹ ਗੱਲ ਦੀ ਜਿਹੜੀ ਹੈ ਤੁਹਾਨੂੰ ਮਾਫੀ ਜਿਹੜੀ ਹੈ ਉਹ ਮੰਗਣੀ ਚਾਹੀਦੀ ਹੈ ਲੋਕਾਂ ਕੋਲੋਂ, ਨਾ ਕਿ ਕਿਸੇ ਇੱਕ ਬੰਦੇ ਕੋਲੋਂ। ਜੀ।
ਜੀ ਦਲਜੀਤ ਸਿੰਘ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਕਹਿ ਲਓ ਕਿ ਆਪਣੇ ਬੇਬਾਕ ਜੋ ਅੰਦਾਜ਼ ਦੇ ਵਿੱਚ ਤੁਸੀਂ ਆਪਣੇ ਕਹਿ ਲਓ ਪੱਖ ਅੱਗੇ ਰੱਖਦੇ ਹੋ, ਸਾਡੇ ਦਰਸ਼ਕਾਂ ਨੂੰ ਤੁਹਾਡਾ ਇਹੀ ਚੀਜ਼ਾਂ ਜਿਹੜੇ ਪਸੰਦ ਆਉਂਦੀਆਂ ਨੇ, ਉਹ ਤੁਹਾਡੇ ਨਾਲ ਜੁੜਦੇ ਵੀ ਨੇ, ਤੁਹਾਨੂੰ ਪਸੰਦ ਵੀ ਕਰਦੇ ਨੇ। ਤੇ ਧੰਨਵਾਦ ਕਰਦੇ ਹਾਂ ਸਾਡੇ ਨਾਲ ਜੁੜਨ ਦੇ ਲਈ ਅਤੇ ਅਕਸਰ ਤੁਸੀਂ ਆਪਣੇ ਵਿਚਾਰ ਕਹਿ ਲਓ ਕਿ ਬਿਨਾਂ ਲੁਕੋਏ ਅਤੇ ਬਿਨਾਂ ਡਰੇ ਅੱਗੇ ਰੱਖ ਦਿੰਦੇ ਹੋ। ਧੰਨਵਾਦ ਤੁਹਾਡਾ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਦਰਸ਼ਕ ਜਿੰਨੇ ਸਾਨੂੰ ਦੇਖਦੇ ਨੇ, ਪਿਆਰ ਕਰਦੇ ਆ, ਤੇ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਸਾਨੂੰ, ਕਿਉਂਕਿ ਸਬਸਕ੍ਰਾਈਬਰਸ ਵਧਣ ਦੀ ਜਿਹੜੀ ਸਪੀਡ ਆ ਬਹੁਤ ਘੱਟ ਹੈ ਤੇ ਉਨੀ ਜਿੰਨੀ ਸਪੀਡ ਘੱਟ ਹੋਵੇ ਤਾਂ ਆਵਾਜ਼ ਉਨੀ ਹੀ ਘੱਟ ਜਾਂਦੀ ਹੈ ਆਮ ਲੋਕਾਂ ਤੱਕ। ਸੋ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸਬਸਕ੍ਰਾਈਬਰ ਜਿਹੜੇ ਉਹ ਸਾਡੇ ਚੈਨਲ ਦੇ ਨਾਲ ਜੁੜਨ ਤੇ ਆਉਂਦੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਅਸੀਂ ਗੱਲਬਾਤ ਤੁਹਾਡੇ ਸਨਮੁਖ ਰੱਖਦੇ ਰਹੀਏ ਜੀ।
ਹੁਣ ਵੇਲਾ ਹੋ ਗਿਆ Pride Punjab TV ਦੇਖ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਧੰਨਵਾਦ।